ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਛੋਟੀ ਜੀ ਗੱਲ ਕਰਨੀ ਹੈ ਕਿ ਗਰਮੀ ਪੈਣ ਲੱਗੀ ਬਹੁਤ ਜ਼ਿਆਦਾ ਤੇ ਇਹਦਾ ਕੀ ਇਲਾਜ ਕੀਤਾ ਜਾਵੇ। ਕਣਕਾਂ ਦੇ ਰੰਗ ਥੋੜ੍ਹੇ ਥੋੜ੍ਹੇ ਕਾਲੇ ਜਿਹੇ ਲੱਗਣ ਲੱਗ ਗਏ ਤੇ ਪਾਣੀ ਭਾਲਣ ਲੱਗ ਗਈਆਂ, ਤੇ ਰਾਜਸਥਾਨ ਦੀ ਸਰਕਾਰ ਇੰਨੀ ਕੁ ਗੰਦੀ ਹੋ ਚੁੱਕੀ ਹੈ ਕਿ ਪਾਣੀ ਨਹੀਂ ਛੱਡਦੀ ਮਹੀਨਾ ਮਹੀਨਾ। ਇੱਕੀਆਂ ਬਾਈਆਂ ਦਿਨਾਂ ਤੋਂ ਪਾਣੀ ਆਉਂਦਾ ਤੇ ਬੁਰਾ ਹਾਲ ਹੈ ਕਿਸਾਨਾਂ ਦਾ। ਤੇ ਆ ਤੁਹਾਡੇ ਸਾਹਮਣੇ ਕਣਕਾਂ ਇਸ ਟਾਈਮ ਪਾਣੀ ਮੰਗੀ ਜਾਂਦੀ ਹੈ। ਹੁਣ ਪਤਾ ਨਹੀਂ ਅੱਜ ਆਊਗਾ ਕਿ ਕੱਲ੍ਹ ਨੂੰ ਆਊਗਾ। ਇੱਕੀਆਂ ਬਾਈਆਂ ਦਿਨਾਂ ਤੋਂ ਪਾਣੀ ਆਉਂਦਾ ਤੇ ਬਹੁਤ ਮੰਦਾ ਹਾਲ ਹੈ। ਤੇ ਉਹ ਸਾਹਮਣੇ ਤੁਸੀਂ ਵੇਖੋ, ਵਾਹਣ ਵਿਹਲਾ ਰਹਿ ਗਿਆ ਇਸ ਦੀ ਹਾੜੀਆਂ ਜਾਣੀ ਹਾੜੀ ਦੇ ਵਿੱਚ ਵਾਹਣ ਵਿਹਲਾ ਨਹੀਂ ਰਹਿੰਦਾ ਹੁੰਦਾ, ਇੱਕ ਤੀਹ ਸਾਲ ਹਾੜੀ 'ਚ ਵਾਹਣ ਵਿਹਲਾ ਰਹਿ ਗਿਆ। ਤੇ ਕਿਸਾਨ ਵੀਰਾਂ ਦੇ ਬਹੁਤ ਮੰਦਾ ਹਾਲ ਹੈ। ਤੇ ਦੱਸਿਓ ਤੁਸੀਂ ਵੀ ਕਮੈਂਟ ਕਰਕੇ ਕਿ ਤੁਹਾਡੀ ਸਾਈਡ, ਤੁਹਾਡੇ ਏਰੀਏ 'ਚ ਕੀ ਹਾਲ ਆ ਕਣਕਾਂ ਦੇ। ਕਣਕਾਂ ਬਕਾਇਦਾ ਇੱਕ ਹੈਗੀਆਂ ਚੰਗੀਆਂ, ਪਰ ਇੱਕ ਪਾਣੀ ਲੈ ਕੇ ਬੈਠੂਗਾ ਮੈਨੂੰ ਲੱਗਦਾ ਕਿਸਾਨਾਂ ਨੂੰ। ਇੱਕ ਵਾਰੀ ਦੇਣੀ ਹੈ ਸਾਡੇ ਰਾਜਸਥਾਨ 'ਚ ਇੱਕ ਵਾਰੀ ਨਾ। ਤੁਸੀਂ ਆਪ ਦੱਸੋ ਕਿ ਹੁਣ ਆਹ ਕਣਕ ਪੱਕ ਜੂਗੀ ਹਜੇ ਤਾਂ ਵਿਚਾਰੀ ਨੇ ਜਨਮ ਲਿਆ। ਬਹੁਤ ਬੁਰਾ ਹਾਲ ਹੈ। ਸਰ੍ਹੋਂ ਨੂੰ ਇੱਕ ਇੱਕ ਪਾਣੀ ਲੱਗਿਆ ਆਹ ਤੁਹਾਡੇ ਸਾਹਮਣੇ ਖੜੀਆਂ ਧਿਆਈਆਂ ਮਰੀਆਂ। ਬਹੁਤ ਬੁਰਾ ਹਾਲ ਹੈ। ਤੇ ਦੱਸਿਓ ਕਮੈਂਟ ਕਰਕੇ ਤੁਹਾਡੇ ਵੀ ਕੀ ਹਾਲਾਤ ਆ, ਕੀ ਕੁਛ ਚੱਲੀ ਜਾਂਦਾ। ਠੀਕ ਆ ਦੋਸਤੋ, ਧੰਨਵਾਦ, ਸਤਿ ਸ੍ਰੀ ਅਕਾਲ।